Talwandi Sabo.
ਸੱਚੇ ਪਾਤਸ਼ਾਹ, ਤੁਸੀਂ ਮਾਲਵੇ ਦੀ ਧਰਤੀ ਨੂੰ ਭਾਗ ਲਾਏ ਨੇ, ਪਰ ਮੇਰੇ ਦਿਲ ਵਿੱਚ ਇੱਕ ਰੜਕ ਹਮੇਸ਼ਾ ਰਹੂਗੀ।
ਗੁਰੂ ਸਾਹਿਬ ਬੋਲੇ, ਕਿਹੜੀ ਰੜਕ ਡੱਲਿਆ?
ਮਹਾਰਾਜ, ਤੁਸੀਂ ਅਨੰਦਪੁਰ ਸਾਹਿਬ ਛੱਡਿਆ, ਚਮਕੌਰ ਦੀ ਜੰਗ ਹੋਈ, ਮੁਕਤਸਰ ਵਿੱਚ ਚਾਲੀ ਮੁਕਤੇ ਸ਼ਹੀਦ ਹੋਏ। ਜੇ ਤੁਸੀਂ ਮੈਨੂੰ ਸੁਨੇਹਾ ਭੇਜ ਦਿੱਤਾ ਹੁੰਦਾ ਤਾਂ ਮੈਂ ਆਪਣੇ ਪੰਜ ਸੌ ਦਲੇਰ ਜਵਾਨ ਲੈ ਕੇ ਆ ਜਾਂਦਾ। ਮੇਰੇ ਜਵਾਨ ਪਹਾੜ ਵਾਂਗੂ ਖੜ ਜਾਂਦੇ ਨੇ, ਕੋਈ ਦੁਸ਼ਮਣ ਤੁਹਾਡੇ ਵੱਲ ਅੱਖ ਚੁੱਕ ਕੇ ਵੀ ਨਾ ਵੇਖ ਸਕਦਾ।
ਗੁਰੂ ਜੀ ਇੱਕ ਹਲਕੀ ਮੁਸਕਰਾਹਟ ਨਾਲ ਡੱਲੇ ਵੱਲ ਦੇਖਦੇ ਹਨ, ਫਿਰ ਡੱਲੇ ਦੇ ਸਿਪਾਹੀਆਂ ਵੱਲ ਜੋ ਚੁਕੰਨੇ ਖੜੇ ਹਨ। ਗੁਰੂ ਜੀ ਬੋਲੇ, ਡੱਲਿਆ, ਵਕਤ ਔਰ ਹਾਲਾਤ ਅਕਾਲ ਪੁਰਖ ਦੇ ਹੱਥ ਹੁੰਦੇ ਨੇ, ਪਰ ਤੇਰੇ ਸੂਰਮੇ ਵਾਕਈ ਇੰਨੇ ਦਲੇਰ ਨੇ?
ਜੀ ਪਾਤਸ਼ਾਹ, ਇਹਨਾਂ ਨੇ ਬੜੇ ਯੁੱਧ ਜਿੱਤੇ ਨੇ, ਇਹ ਮੌਤ ਤੋਂ ਨਹੀਂ ਡਰਦੇ।
ਗੁਰੂ ਜੀ ਚੁੱਪਚਾਪ ਸਿਰ ਹਿਲਾਉਂਦੇ ਨੇ ਤੇ ਅੱਗੇ ਤੁਰ ਪੈਂਦੇ ਨੇ।
ਮਹਾਰਾਜ, ਇਹ ਬੰਦੂਕ ਲਾਹੌਰ ਤੋਂ ਇੱਕ ਕਾਰੀਗਰ ਨੇ ਭੇਟ ਕੀਤੀ ਹੈ। ਇਸ ਦਾ ਨਿਸ਼ਾਨਾ ਅਤੇ ਮਾਰ ਕਮਾਲ ਦੀ ਦੱਸਦੇ ਨੇ।
ਗੁਰੂ ਜੀ ਬੰਦੂਕ ਦੀ ਪਰਖ ਕਰਦੇ ਹਨ। ਉਹ ਉਸ ਦੀ ਬਣਾਵਟ ਦੀ ਤਾਰੀਫ ਕਰਦੇ ਹਨ। ਗੁਰੂ ਜੀ ਬੋਲੇ, ਬੜੀ ਸੋਹਣੀ ਬਣਾਵਟ ਹੈ, ਪਰ ਇਸ ਦਾ ਨਿਸ਼ਾਨਾ ਪਰਖਣਾ ਪਏਗਾ। ਗੁਰੂ ਜੀ ਡੱਲੇ ਵੱਲ ਦੇਖਦੇ ਹਨ ਤੇ ਬੋਲਦੇ ਹਨ, ਡੱਲਿਆ, ਸੁਣਿਆ ਹੈ ਇਸ ਦੀ ਗੋਲੀ ਦੋ ਬੰਦਿਆਂ ਨੂੰ ਚੀਰ ਕੇ ਨਿਕਲ ਜਾਂਦੀ ਹੈ।
ਤਾਂ ਫਿਰ ਪਾਤਸ਼ਾਹ, ਕਿਸੇ ਦਰਖਤ ਦੇ ਤਣੇ ਤੇ ਨਿਸ਼ਾਨਾ ਲਾ ਕੇ ਵੇਖ ਲੈਂਦੇ ਆ।
ਗੁਰੂ ਜੀ ਬੋਲੇ, ਨਹੀਂ ਡੱਲਿਆ, ਦਰਖਤ ਤੇ ਨਹੀਂ, ਬੰਦੂਕ ਦੀ ਅਸਲੀ ਪਰਖ ਤਾਂ ਮਾਸ ਤੇ ਹੀ ਹੁੰਦੀ ਹੈ। ਗੁਰੂ ਜੀ ਅੱਗੇ ਬੋਲੇ, ਤੂੰ ਕਹਿੰਦਾ ਸੀ ਤੇਰੇ ਸੂਰਮੇ ਮੌਤ ਤੋਂ ਨਹੀਂ ਡਰਦੇ। ਜਾ, ਆਪਣੇ ਫੌਜੀਆਂ ਵਿੱਚੋਂ ਦੋ ਦਲੇਰ ਜਵਾਨ ਬੁਲਾ ਕੇ ਲਿਆ, ਜਿਨ੍ਹਾਂ ਤੇ ਨਿਸ਼ਾਨਾ ਲਾ ਕੇ ਮੈਂ ਬੰਦੂਕ ਦੀ ਪਰਖ ਕਰ ਸਕਾਂ। ਡੱਲਾ ਹੈਰਾਨ ਰਹਿ ਜਾਂਦਾ ਹੈ। ਉਸ ਨੂੰ ਲੱਗਦਾ ਹੈ ਗੁਰੂ ਜੀ ਮਜ਼ਾਕ ਕਰ ਰਹੇ ਨੇ, ਪਰ ਗੁਰੂ ਜੀ ਦਾ ਚਿਹਰਾ ਗੰਭੀਰ ਹੈ।
ਮਹਾਰਾਜ, ਅ, ਅ, ਤੁਸ- ਤੁਸੀਂ ਅ, ਆਪ- ਆਪਣੇ ਹੀ ਬੰਦਿਆਂ ਤੇ?
ਗੁਰੂ ਜੀ ਅੱਗੇ ਬੋਲੇ, ਜਾ ਡੱਲਿਆ, ਦੇਰੀ ਨਾ ਕਰ, ਮੈਂ ਵੇਖਣਾ ਹੈ ਤੇਰੇ ਸੂਰਮੇ ਕਿੰਨੇ ਪਹਾੜ ਵਾਂਗੂ ਮਜ਼ਬੂਤ ਨੇ। ਡੱਲਾ ਭੱਜਦਾ ਹੋਇਆ ਆਪਣੇ ਸਿਪਾਹੀਆਂ ਕੋਲ ਆਉਂਦਾ ਹੈ।
ਓਏ, ਖੜੇ ਹੋ ਜੋ, ਗੁਰੂ ਸਾਹਿਬ ਨੇ ਤੁਹਾਡੀ ਬਹਾਦਰੀ ਵੇਖਣੀ ਹੈ। ਦੋ ਜਣੇ ਮੇਰੇ ਨਾਲ ਆਓ।
ਕੀ ਕਰਨਾ ਹੈ ਚੌਧਰੀ ਜੀ, ਕੋਈ ਜੰਗ ਹੈ?
ਨਹੀਂ, ਗੁਰੂ ਸਾਹਿਬ ਨੇ ਨਵੀਂ ਬੰਦੂਕ ਦਾ ਨਿਸ਼ਾਨਾ ਪਰਖਣਾ ਹੈ। ਉਹ ਵੇਖਣਾ ਚਾਹੁੰਦੇ ਨੇ ਕਿ ਗੋਲੀ ਸਰੀਰ ਨੂੰ ਚੀਰ ਸਕਦੀ ਹੈ ਜਾਂ ਨਹੀਂ। ਚਲੋ, ਕੌਣ ਆਏਗਾ ਤੁਹਾਡੇ ਚੋਂ?
ਚੌਧਰੀ ਜੀ, ਮਰਨਾ ਹੈ ਅਸੀਂ? ਅਸੀਂ ਤਨਖਾਹ ਲੈਂਦੇ ਹਾਂ ਲੜਨ ਦੀ, ਐਦਾਂ ਖੜੇ ਹੋ ਕੇ ਗੋਲੀ ਖਾਣ ਦੀ ਨਹੀਂ।
ਮੇਰੀ ਮਾਂ ਬਿਮਾਰ ਹੈ ਜੀ, ਮੈਂ ਨਹੀਂ ਜਾ ਸਕਦਾ।
ਚੌਧਰੀ ਜੀ, ਮੈਂ ਤਾਂ ਅੱਜ ਹੀ ਛੁੱਟੀ ਜਾਣ ਵਾਲਾ ਸੀ।
ਸਿਪਾਹੀ ਇੱਧਰ-ਉੱਧਰ ਖਿਸਕਣ ਲੱਗਦੇ ਨੇ। ਡੱਲਾ ਇੱਕ ਤੋਂ ਦੂਜੇ ਵੱਲ ਭੱਜਦਾ ਹੈ, ਉਹਨਾਂ ਦੀਆਂ ਬਾਹਾਂ ਫੜਦਾ ਹੈ, ਪਰ ਉਹ ਡਰ ਕੇ ਹੱਥ ਛੁਡਾ ਲੈਂਦੇ ਨੇ।
ਲਾਹਨਤ ਹੈ ਤੁਹਾਡੇ ਤੇ, ਤੁਸੀਂ ਤਾਂ ਕਹਿੰਦੇ ਸੀ ਅਸੀਂ ਸ਼ੇਰ ਹਾਂ, ਹੁਣ ਗਿੱਦੜ ਬਣ ਗਏ।
ਡੱਲਾ ਇਕੱਲਾ ਗੁਰੂ ਜੀ ਕੋਲ ਵਾਪਸ ਆਉਂਦਾ ਹੈ। ਉਸ ਦਾ ਸਿਰ ਸ਼ਰਮ ਨਾਲ ਝੁਕਿਆ ਹੋਇਆ ਹੈ। ਗੁਰੂ ਜੀ ਉਸ ਨੂੰ ਪੁੱਛਦੇ ਨੇ, ਕੀ ਹੋਇਆ ਡੱਲਿਆ, ਤੇਰੇ ਸੂਰਮੇ ਨਹੀਂ ਆਏ?
ਮਾਫ ਕਰ ਦਿਓ ਪਾਤਸ਼ਾਹ, ਜਾਨ ਪਿਆਰੀ ਹੈ ਸਭ ਨੂੰ, ਕੋਈ ਤਿਆਰ ਨਹੀਂ ਹੋਇਆ।
ਗੁਰੂ ਸਾਹਿਬ ਨੇ ਉਸ ਨੂੰ ਪੁੱਛਿਆ, ਕੀ ਇਹ ਉਹੀ ਲੋਕ ਨਹੀਂ ਜਿਨ੍ਹਾਂ ਬਾਰੇ ਤੂੰ ਕਿਹਾ ਸੀ ਕਿ ਇਹ ਤੇਰਾ ਹਰ ਹੁਕਮ ਮੰਨ ਲੈਣਗੇ? ਫਿਰ ਗੁਰੂ ਸਾਹਿਬ ਨੇ ਕਿਹਾ, ਜੇ ਉਹਨਾਂ ਨੇ ਇਨਕਾਰ ਕਰ ਦਿੱਤਾ ਹੈ ਤਾਂ ਠੀਕ ਹੈ, ਪਰ ਤੂੰ ਤਾਂ ਹਾਲੇ ਇਨਕਾਰ ਨਹੀਂ ਕੀਤਾ ਹੈ ਨਾ? ਗੁਰੂ ਸਾਹਿਬ ਨੇ ਜਦੋਂ ਉਸ ਵੱਲ ਬੰਦੂਕ ਤਾਣੀ ਤਾਂ ਭਾਈ ਡੱਲਾ ਡਰ ਗਿਆ। ਉਸ ਦੇ ਮੱਥੇ ਤੋਂ ਪਸੀਨਾ ਵਹਿਣ ਲੱਗ ਪਿਆ, ਸਰੀਰ ਕੰਬਣ ਲੱਗਾ ਤੇ ਅੱਖਾਂ ਅੱਗੇ ਉਸ ਨੂੰ ਆਪਣੀ ਜ਼ਿੰਦਗੀ ਲੰਘਦੀ ਦਿਸਣ ਲੱਗੀ। ਡਰਦੇ ਮਾਰੇ ਉਹ ਇੱਕ ਪਾਸੇ ਛਾਲ ਮਾਰ ਗਿਆ ਤੇ ਗੁਰੂ ਸਾਹਿਬ ਦੇ ਅੱਗੇ ਹੱਥ ਜੋੜ ਲਏ ਤੇ ਕਿਹਾ,
ਮੈਂ ਵੀ ਇਹ ਨਹੀਂ ਕਰ ਸਕਦਾ, ਮੈਨੂੰ ਵੀ ਮੌਤ ਤੋਂ ਬਹੁਤ ਡਰ ਲੱਗਦਾ ਹੈ।
ਗੁਰੂ ਜੀ ਮੁਸਕਰਾਏ ਤੇ ਬੋਲੇ, ਮੇਰੇ ਸਿੱਖਾਂ ਦਾ ਕਦੇ ਵੀ ਮਖੌਲ ਨਾ ਉਡਾਈਂ। ਜਿਨ੍ਹਾਂ ਨੂੰ ਤੂੰ ਗਰੀਬੜੇ ਕਹਿਣਾ ਹੈ, ਉਹਨਾਂ ਦੀ ਤਾਕਤ ਦਾ ਤੈਨੂੰ ਅੰਦਾਜ਼ਾ ਹੀ ਨਹੀਂ। ਜੇ ਵੇਖਣਾ ਹੀ ਹੈ ਤਾਂ ਜਾ, ਜਾ ਕੇ ਮੇਰੇ ਉਸ ਸਿੰਘ ਨੂੰ ਕਹਿ ਕਿ ਗੁਰੂ ਜੀ ਆਪਣੀ ਨਵੀਂ ਬੰਦੂਕ ਦੀ ਪਰਖ ਕਰਨਾ ਚਾਹੁੰਦੇ ਨੇ, ਫਿਰ ਵੇਖੀਂ ਕੀ ਹੁੰਦਾ ਹੈ। ਭਾਈ ਡੱਲਾ ਗਿਆ ਤੇ ਗੁਰੂ ਸਾਹਿਬ ਦਾ ਸੁਨੇਹਾ ਸੁਣਾ ਦਿੱਤਾ। ਦੋ ਸਿੰਘ, ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ, ਪਿਓ ਤੇ ਪੁੱਤਰ, ਦੌੜਦੇ ਹੋਏ ਦੀਵਾਨ ਵਿੱਚ ਆ ਗਏ।
ਜੀ ਪਾਤਸ਼ਾਹ, ਹੁਕਮ।
ਜੀ ਪਾਤਸ਼ਾਹ, ਹੁਕਮ।
ਗੁਰੂ ਜੀ ਬੋਲੇ, ਇਹ ਨਵੀਂ ਬੰਦੂਕ ਆਈ ਹੈ, ਇਸ ਦਾ ਨਿਸ਼ਾਨਾ ਪਰਖਣਾ ਹੈ। ਇੱਕ ਜਵਾਨ ਚਾਹੀਦਾ ਹੈ ਜੋ ਸਾਹਮਣੇ ਖੜਾ ਹੋਵੇ ਤਾਂ ਕਿ ਵੇਖੀਏ ਗੋਲੀ ਕਿੰਨਾ ਚੀਰ ਕੇ ਲੰਘਦੀ ਹੈ। ਗੁਰੂ ਜੀ ਦੀ ਗੱਲ ਪੂਰੀ ਹੋਣ ਤੋਂ ਪਹਿਲਾਂ ਹੀ ਦੋਵੇਂ ਸਿੰਘ ਇੱਕ ਦੂਜੇ ਤੋਂ ਅੱਗੇ ਖੜੇ ਹੋਣ ਦੀਆਂ ਕੋਸ਼ਿਸ਼ਾਂ ਕਰਨ ਲੱਗੇ।
ਮਹਾਰਾਜ, ਮੈਂ ਖੜਾ ਹੋਵਾਂਗਾ, ਪਹਿਲਾ ਹੱਕ ਮੇਰਾ ਹੈ।
ਨਹੀਂ ਪਾਤਸ਼ਾਹ, ਇਹ ਤਾਂ ਕੱਲ੍ਹ ਹੀ ਆਇਆ ਹੈ। ਮੈਂ ਪੁਰਾਣਾ ਸੇਵਕ ਹਾਂ, ਇਹ ਸੇਵਾ ਮੈਨੂੰ ਬਖਸ਼ੋ।
ਤੁਸੀਂ ਪਿਛਲੀ ਜੰਗ ਵਿੱਚ ਸੇਵਾ ਕੀਤੀ ਸੀ, ਅੱਜ ਮੇਰੀ ਵਾਰੀ ਹੈ।
ਡੱਲਾ ਅੱਖਾਂ ਪਾੜ ਕੇ ਦੇਖ ਰਿਹਾ ਸੀ। ਉਸਨੇ ਅਜਿਹਾ ਕੁਝ ਕਦੇ ਨਹੀਂ ਦੇਖਿਆ ਸੀ। ਗੁਰੂ ਜੀ ਭਾਰੀ ਬੰਦੂਕ ਚੁੱਕਦੇ ਹਨ। ਬੀਰ ਸਿੰਘ ਅਤੇ ਧੀਰ ਸਿੰਘ ਨਾਲ-ਨਾਲ ਖੜੇ ਹੋ ਜਾਂਦੇ ਹਨ, ਕਿਉਂਕਿ ਕੋਈ ਵੀ ਪਿੱਛੇ ਹਟਣ ਨੂੰ ਤਿਆਰ ਨਹੀਂ।
ਮਹਾਰਾਜ, ਨਿਸ਼ਾਨਾ ਮੇਰੇ ਸੀਨੇ ਤੇ ਲਾਇਓ।
ਨਹੀਂ ਮਹਾਰਾਜ, ਮੇਰੇ ਮੱਥੇ ਤੇ।
ਗੁਰੂ ਜੀ ਕਹਿੰਦੇ ਹਨ, ਦੋਨੋਂ ਇਕੱਠੇ ਖੜੇ ਹੋ ਜਾਓ, ਇੱਕ ਪਿੱਛੇ ਇੱਕ। ਉਹ ਇੱਕ ਲਾਈਨ ਵਿੱਚ ਖੜੇ ਹੋ ਜਾਂਦੇ ਨੇ। ਬੀਰ ਸਿੰਘ ਅੱਗੇ ਹੈ ਤੇ ਧੀਰ ਸਿੰਘ ਉਸ ਦੇ ਪਿੱਛੇ ਪੈਰਾਂ ਦੇ ਭਾਰ ਉੱਚਾ ਹੋ ਕੇ ਖੜਨ ਦੀ ਕੋਸ਼ਿਸ਼ ਕਰ ਰਿਹਾ ਹੈ ਤਾਂ ਜੋ ਗੋਲੀ ਉਸ ਨੂੰ ਵੀ ਵੱਜੇ।
ਪਾਤਸ਼ਾਹ, ਗੋਲੀ ਤਾਂ ਉੱਪਰ ਦੀ ਲੰਘ ਗਈ, ਨਿਸ਼ਾਨਾ ਖੁੰਝ ਗਿਆ।
ਦੁਬਾਰਾ ਕੋਸ਼ਿਸ਼ ਕਰੋ ਮਹਾਰਾਜ, ਇਸ ਵਾਰੀ ਮੈਂ ਅੱਗੇ ਖੜਾ ਹੁੰਦਾ ਹਾਂ।
ਗੁਰੂ ਜੀ ਬੰਦੂਕ ਹੇਠਾਂ ਕਰਦੇ ਹਨ ਤੇ ਸੇਵਾਦਾਰ ਨੂੰ ਫੜਾ ਦਿੰਦੇ ਹਨ। ਉਹ ਡੱਲੇ ਵੱਲ ਵੇਖਦੇ ਹਨ, ਜੋ ਉਹਨਾਂ ਦੋ ਸਿੱਖਾਂ ਵੱਲ ਇੰਜ ਦੇਖ ਰਿਹਾ ਹੈ ਜਿਵੇਂ ਕੋਈ ਕ੍ਰਿਸ਼ਮਾ ਹੋ ਗਿਆ ਹੋਵੇ। ਗੁਰੂ ਜੀ ਬੋਲੇ, ਵੇਖਿਆ ਡੱਲਿਆ, ਇਹ ਹਨ ਅਸਲੀ ਸਿੰਘ। ਇਹ ਉਹੀ ਹਨ ਜਿਨ੍ਹਾਂ ਦੀ ਗਿਣਤੀ ਚਾਲੀ ਸੀ, ਪਰ ਦਸ ਲੱਖ ਦੇ ਸਾਹਮਣੇ ਲੜਾਈ ਲੜੀ, ਜਿਨ੍ਹਾਂ ਨੇ ਕੜਾਕੇ ਦੀ ਠੰਡ ਵਿੱਚ ਵੀ ਮੈਨੂੰ ਨਹੀਂ ਛੱਡਿਆ। ਇਹੀ ਹੈ ਮੇਰੇ ਸਿੰਘਾਂ ਦੀ ਤਾਕਤ।
ਪਾਤਸ਼ਾਹ, ਮੇਰੀਆਂ ਅੱਖਾਂ ਖੁੱਲ੍ਹ ਗਈਆਂ। ਮੈਂ ਸਮਝਦਾ ਸੀ ਕਿ ਮੋਟੇ ਤਾਜ਼ੇ ਸਰੀਰ ਤੇ ਚੰਗੀਆਂ ਤਨਖਾਹਾਂ ਫੌਜ ਬਣਾਉਂਦੀਆਂ ਨੇ।
ਗੁਰੂ ਜੀ ਬੋਲੇ, ਡੱਲਿਆ, ਇਹ ਗੋਲੀ ਦੀ ਪਰਖ ਨਹੀਂ ਸੀ, ਇਹ ਸ਼ਰਧਾ ਦੀ ਪਰਖ ਸੀ। ਤਨਖਾਹ ਤੇ ਰੱਖੇ ਨੌਕਰ ਤੇ ਗੁਰੂ ਦੇ ਪ੍ਰੇਮ ਵਿੱਚ ਰੰਗੇ ਸਿੱਖ ਵਿੱਚ ਇਹੀ ਫਰਕ ਹੁੰਦਾ ਹੈ। ਮੇਰੇ ਸਿੱਖ ਮੌਤ ਨੂੰ ਅੰਤ ਨਹੀਂ, ਅਕਾਲ ਪੁਰਖ ਦਾ ਹੁਕਮ ਸਮਝਦੇ ਨੇ।
ਮੈਨੂੰ ਮਾਫ ਕਰ ਦਿਓ ਮਹਾਰਾਜ, ਮੇਰੀ ਹਉਮੈ ਟੁੱਟ ਗਈ ਹੈ। ਮੈਨੂੰ ਵੀ ਆਪਣੇ ਚਰਨਾਂ ਨਾਲ ਜੋੜ ਲਵੋ, ਮੈਨੂੰ ਵੀ ਇਹੋ ਜਿਹੀ ਦਲੇਰੀ ਬਖਸ਼ੋ।
ਗੁਰੂ ਜੀ ਬੋਲੇ, ਉੱਠ ਡੱਲਿਆ, ਅੱਜ ਤੋਂ ਤੂੰ ਚੌਧਰੀ ਡੱਲਾ ਨਹੀਂ, ਭਾਈ ਡੱਲ ਸਿੰਘ ਹੈ। ਤੇਰਾ ਨਾਮ ਇਤਿਹਾਸ ਵਿੱਚ ਹਮੇਸ਼ਾ ਯਾਦ ਰੱਖਿਆ ਜਾਏਗਾ।